गुड़िया कि बेटा? हाँ भाई, कैसे हो? ठीक हो? चलो बढ़िया। है जी, पैरों में सोज आ रही है? कोई नहीं, अब तो चली जाएगी। पहले आई थी ना, अब उतरनी शुरू हो गई। क्यों है जी सोज है नहीं?
ਹਾਂਜੀ।
ਸੋਜ ਕਿਉਂ ਹੈ ਨਹੀਂ?
ਸਰ, ਪ੍ਰੀ ਐਕਲੈਂਪਸੀਆ ਦੇ ਹੁੰਦੇ ਨਾ ਸਰ, ਉਹਨਾਂ ਨੂੰ।
ਅੱਛਾ, ਪੇਸ਼ੈਂਟ ਨੂੰ ਪਤਾ ਹੋਣਾ ਚਾਹੀਦਾ ਫਿਰ। ਤੇਰਾ ਬਲੱਡ ਪ੍ਰੈਸ਼ਰ ਜ਼ਿਆਦਾ ਸੀ? ਬਲੱਡ ਪ੍ਰੈਸ਼ਰ ਵੱਧ ਗਿਆ ਸੀ ਬੱਚਾ ਹੋਣ ਤੋਂ ਪਹਿਲਾਂ? ਹਾਂ, ਪਹਿਲਾਂ ਵੀ ਬੱਚਾ ਹੈ? ਇਹ ਪਹਿਲਾ ਹੈ? ਲੜਕਾ ਲੜਕੀ? लड़की है। एक ही बच्चा है? अभी पूरा अपना इलाज कराना, तंदुरुस्त हो जाना, दूजे बच्चे की जल्दी नहीं करना, ठीक है जी? कॉपरेटिव कुछ करा ले। हाँ, क्योंकि जे ਜੇ ਤੇਰੇ ਇਹ ਹੋਇਆ ਨਾ, ਇਹ ਹਰ ਇੱਕ ਔਰਤ ਨੂੰ ਨਹੀਂ ਹੁੰਦਾ ਇਹ ਜੇ। ਹਾਂ ਵੀ, ਠੀਕ ਹੋ? ਚਲੋ, पहले भी है बच्चा, दूसरा है? ਚਲੋ, ਕੰਪਲੀਟ ਹੋ ਗਈ ਫੈਮਿਲੀ। ਚਲੋ, ਮੁਬਾਰਕ ਹੋ। ਹੋਰ ਕੋਈ ਦਿੱਕਤ ਦੁੱਕਤ ਸਾਰਾ ਕੋਈ ਬਾਹਰੋਂ ਤਾਂ ਨਹੀਂ ਖਰਚਾ ਹੁੰਦਾ ਕੋਈ? ਅੱਛਾ, ਹਾਂਜੀ, ਆ ਗਿਆ ਜੀ। ਰਾਜਵੀਰ ਤੁਹਾਡਾ ਨਾਮ ਹੈ ਬੇਟਾ? ਇਹੀ ਹੈ ਜੀ? ਤੁਸੀਂ ਇਹਨਾਂ ਤੋਂ ਚਾਰ ਸੌ ਰੁਪਏ ਲਿਆ ਸੀ ਐਕਸਰੇ ਦਾ ਨਾ?
ਨਹੀਂ ਸਰ।
ਹਾਂਜੀ।
ਕਿਸ ਗੱਲ ਦਾ ਸਰ?
ਇਹ ਪੇਸ਼ੈਂਟ ਕਹਿ ਰਿਹਾ ਐਕਸਰੇ ਕਰਾਉਣ ਆਇਆ ਸੀ। ਆਹ ਦੇਖੋ, ਤੁਹਾਨੂੰ ਲਿਖ ਕੇ ਦੇ ਰਿਹਾ ਜੀ ਮੈਨੂੰ।
ਸ਼ਨੀਵਾਰ ਸ਼ਾਮ ਨੂੰ ਆਏ ਸੀਗੇ ਪੰਜ ਕੁ ਵਜੇ, ਲੱਤ ਦੇ ਐਕਸਰੇ।
ਕੀ ਲੱਗੇ ਹੋਇਆ ਤੁਸੀਂ ਬੇਟੇ?
ਮੈਂ ਸਰ ਰੇਡੀਓਗ੍ਰਾਫਰ ਹਾਂ।
ਤੇ ਤੁਸੀਂ ਇਹਨਾਂ ਤੋਂ ਚਾਰ ਸੌ ਰੁਪਏ ਲਿਆ ਹੈ ਕਹਿੰਦਾ ਜੀ।
ਨਹੀਂ ਸਰ, ਕਿਸੇ ਵੀ ਗੱਲ ਦਾ ਅਸੀਂ ਸਰ ਉੱਥੇ ਬਕਾਇਦਾ ਐਂਟਰੀ ਪਾਉਂਦੇ ਹਾਂ ਜੀ ਫ੍ਰੀ 'ਚ ਐਕਸਰੇ।
ਦੇਖੋ, ਤੁਸੀਂ ਇਹਨਾਂ ਨੂੰ ਜਾਣਦੇ ਹੋ?
ਨਹੀਂ ਸਰ।
ਤੁਹਾਡੇ ਕੋਲ ਲਾਗ ਡਾਟ ਤਾਂ ਨਹੀਂ ਹੈ ਨਾ ਜੀ?
ਨੋ ਨੋ।
ਪੇਸ਼ੈਂਟ ਝੂਠ ਨਹੀਂ ਬੋਲੇਗਾ ਫਿਰ। ਜਾਂ ਤਾਂ ਹੋਵੇ ਨਾ ਵੀ ਤੁਹਾਡਾ ਕੋਈ ਕੋਈ ਹਾਂ ਤੁਹਾਨੂੰ ਜਾਣਦਾ, ਕੋਈ ਪੁਰਾਣੀ ਲਾਗ ਡਾਟ ਹੈ, ਉਹ ਤਾਂ ਹੈ ਨਹੀਂ ਗੀ। ਪੇਸ਼ੈਂਟ ਦੁਖੀ ਹੈ, ਉਹਦਾ ਕੋਈ ਘਰੇ ਗਿਰ ਗਿਆ, ਉਹਦਾ ਐਕਸੀਡੈਂਟ ਹੋ ਗਿਆ। ਹੀ ਸੇਸ ਕਿ ਰਾਜਵੀਰ ਨੇ, ਹੋਰ ਕਿਸੇ ਦਾ ਨਾਂ ਨਹੀਂ ਲੈ ਰਿਹਾ ਉਹ ਵਾਲਾ ਨਾ।
ਜੀ।
ਠੀਕ ਹੈ ਜੀ, ਚਾਰ ਸੌ ਰੁਪਈਆ ਲਿਆ ਮੇਰੇ ਕੋਲੋਂ। ਠੀਕ ਹੈ। ਇਹ ਤੁਸੀਂ ਸਾਈਨ ਤੁਹਾਡੇ, ਤੁਸੀਂ ਆਪ ਲਿਖਿਆ ਹੋਇਆ ਇਹ? ਦਸਤਖਤ ਤੁਹਾਡੇ ਤੁਹਾਡੇ ਹੱਥ ਦਾ ਹੈਂਡ ਰਾਈਟਿੰਗ ਹੈ। ਠੀਕ ਹੈ ਬੇਟੇ, ਐਕਸ਼ਨ ਹੋਏਗਾ। ਠੀਕ ਹੈ। ਕੀ ਲੱਗਿਆ ਹੋਇਆ ਜੀ?
ਸਰ, ਰੇਡੀਓਗ੍ਰਾਫਰ ਸੰਗਰੂਰ ਤੋਂ ਸਰ ਟ੍ਰਾਂਸਫਰ ਹੋ ਕੇ ਆਇਆ ਸੀ, ਉੱਥੋਂ ਵੀ।
ਰੇਡੀਓਗ੍ਰਾਫਰ ਲਿਖ ਕੇ ਭੇਜੋ ਜੀ ਮੈਨੂੰ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਇੱਦਾਂ ਨਹੀਂ ਬੇਟਾ ਚੱਲਣਾ ਹੈ। ਇਹ ਤੁਹਾਨੂੰ ਨਜ਼ਰ ਨਹੀਂ ਆਏਗਾ? ਮੇਰੇ ਆਏ ਤਾਂ ਤੁਹਾਡੇ ਆਹ ਵੀ ਵਿੱਚ ਜੰਮੇ ਹੋਏ ਆ, ਥਾਂ ਥਾਂ ਤੇ ਬੂਟੇ ਜੰਮੇ ਹੋਏ। ਇੱਕ ਤਾਂ ਆਹ ਤਾਂ ਛੱਤ ਸਾਰੀ ਹਰੀ ਪਈ ਹੈ, ਜਿਵੇਂ ਲਾਅਨ ਬਣਾਇਆ ਹੁੰਦਾ ਇਹਦੇ ਤੇ। ਇਹ ਛੱਤ ਕੱਚੀ ਹੈ? ਦੇਖੋ ਇੱਧਰ ਆ ਕੇ ਦੱਸਿਓ ਮੈਨੂੰ ਜਰਾ।
ਨਹੀਂ ਸਰ, ਕੱਚੀ ਤਾਂ ਨਹੀਂ ਹੈ।
ਇਹ ਕੌਣ ਕਰਾਊਗਾ ਸਫਾਈ ਇਹਦੀ? ਉਹ ਖੂੰਜੇ 'ਚ ਪਾਣੀ ਖੜਾ ਹੋਇਆ ਉੱਥੇ ਜੀ। ਕਦੋਂ ਦੀ ਬਾਰਿਸ਼ ਹੋਈ ਹੋਈ? ਅੱਜ ਤਾਂ ਹੋਈ ਨਹੀਂ। ਇਹਦੇ 'ਚ ਮੋਸਕੀਟੋ ਬਰੀਡ ਕਰਨਗੇ, ਬਰਸਾਤ 'ਚ ਤਾਂ ਜ਼ਰੂਰ ਕਰਨਗੇ ਨਾ, ਜਦੋਂ ਤੀਏ ਦਿਨ ਬਾਰਿਸ਼ ਹੋਏਗੀ ਤਾਂ। ਇਹ ਪਾਣੀ ਕਿਉਂ ਖੜਾ ਹੋਇਆ ਜੀ ਇੱਥੇ?
ਸਰ, ਸਾਡਾ ਉਹਦਾ ਨਾ ਕੰਮ ਰਹਿੰਦਾ ਹੈਗਾ ਜੀ, ਉਹ ਅਸੀਂ ਸਾਰਾ ਦੁਬਾਰਾ ਪੱਟ ਕੇ ਕਰਵਾ ਰਹੇ ਹਾਂ। ਉਹ ਪੁਰਾਣੀ ਛੱਤ ਸੀਗੀ, ਉੱਥੇ ਰੀਗ੍ਰੇਡਿੰਗ, ਟਾਇਲ ਟੈਪਿੰਗ ਸਾਰੀ ਪੱਟ ਕੇ ਉਸ ਤੋਂ ਬਾਅਦ ਅਸੀਂ ਪੂਰਾ, ਹਾਂਜੀ, ਉਹਦਾ ਪਾਈਪ ਦੇਣਾ ਸਰ ਉੱਤੇ, ਰੇਨ ਵਾਟਰ ਪਾਈਪ ਦੇਣਾ ਜੀ ਅਸੀਂ।
ਨਹੀਂ, ਪੱਟ ਕੇ ਉਹਦਾ ਕੋਈ ਲੈਵਲਿੰਗ ਕਰੋ, ਪਾਣੀ ਕਿਤੇ ਨਿਕਲੇ ਕਿਸੇ ਪਾਸੇ। ਦੇਖੋ, ਤੁਸੀਂ ਪੀ ਐਚ ਐਸ ਸੀ ਤੋਂ?
ਹਾਂਜੀ।
ਵੈਰੀ ਪੂਅਰ ਪਰਫਾਰਮੈਂਸ ਸੀ ਮਤਲਬ। ਆਹ ਸਾਰੀਆਂ ਛੱਤਾਂ ਸਾਰੀਆਂ ਸਾਫ਼ ਕਰੋ, ਕਿਤੇ ਘਾਹ ਬੂਟੀ ਕਿਤੇ ਨਹੀਂ ਨਜ਼ਰ ਆਉਣੀ ਚਾਹੀਦੀ ਮੈਨੂੰ ਜੀ।
ਮੌਕੇ ਦੇ ਹਾਲਾਤ ਆਪ ਵੀ ਦੇਖਣੇ ਚਾਹੁੰਦਾ ਸੀਗਾ, ਮੈਂ ਉੱਪਰ ਜਾ ਕੇ ਦੇਖ ਕੇ ਆਇਆ ਔਰ ਸਾਰਿਆਂ ਨੂੰ ਤਾੜਨਾ ਕੀਤੀ ਹੈ। ਸਾਰਾ ਸਟਾਫ ਵੀ ਮੈਂ ਬੁਲਾਇਆ, ਉਹਨਾਂ ਨੂੰ ਸਾਰਿਆਂ ਨੂੰ ਤਾੜਨਾ ਕਰਾਂਗਾ। ਇਹੋ ਜਿਹਾ ਇਨਡਿਸਪਲਿਨ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹਦੇ 'ਚ ਮੇਰੇ ਕੋਲ ਇੱਕ ਹੋਰ ਕੰਪਲੇਂਟ ਵੀ ਆਈ ਜਾਵੇ, ਕਿਸੇ ਵਰਕਰ ਨੇ, ਪੇਸ਼ੈਂਟ ਕਹਿ ਰਿਹਾ ਔਰ ਉਹਨੂੰ ਜਾਣਦਾ ਨਹੀਂ ਹੈ ਉਹ ਬੰਦਾ, ਉਹਨੇ ਐਕਸਰੇ ਕਰਨ ਦੇ ਵੀ ਪੈਸੇ ਲਏ ਆ, ਉਹਦੇ 'ਤੇ ਵੀ ਕਾਰਵਾਈ ਹੋਏਗੀ। ਪਹਿਲਾਂ ਮੈਂ ਡਾਕਟਰ 'ਤੇ ਵੀ ਕਾਰਵਾਈ ਕੀਤੀ ਸੀ। ਜਿਹੜਾ ਬੰਦਾ ਵੀ ਮਰੀਜ਼ ਨੂੰ ਹਰਾਸ ਕਰੇਗਾ, ਉਹਨੂੰ ਮੈਂ ਹਰਾਸ ਕਰਾਂਗਾ।
ਸਰ, ਕੋਵਿਡ ਨੂੰ ਲੈ ਕੇ ਜੀ ਕੀ ਕਹਿਣਾ ਚਾਹੁੰਦੇ ਹੋ? ਕੋਵਿਡ ਦੇ ਕਿੰਨੇ ਕੁ ਪੇਸ਼ੈਂਟ?
ਦੇਖੋ, ਜਿਹੜੇ ਕੋਵਿਡ ਨੂੰ ਲੈ ਕੇ ਜਿਹੜਾ ਲੇਟੈਸਟ ਹੈਗਾ, ਪੰਜਾਬ 'ਚ ਇੱਕ ਸੌ ਸੈਂਤੀ ਕੇਸਸ ਹੈ ਜੀ, ਹਰਿਆਣੇ ਦੇ ਵਿੱਚ ਚਾਰ ਸੌ ਦੇ ਕਰੀਬ ਹੈ ਔਰ ਦਿੱਲੀ ਦੇ ਵਿੱਚ, ਹਰਿਆਣੇ ਚਾਰ ਸੌ ਚੌਵੀ ਹੈ, ਸਾਡੇ ਇੱਕ ਸੌ ਸੈਂਤੀ ਹੈ ਅਤੇ ਦਿੱਲੀ ਦੇ ਵਿੱਚ ਤਿੰਨ ਹਜ਼ਾਰ ਤਿੰਨ ਸੌ ਸਤਾਈ ਹੈ ਅਤੇ ਦੇਸ਼ ਵਿੱਚ ਤੇਈ ਹਜ਼ਾਰ ਨੌ ਸੌ ਚੁਰਾਸੀ ਹੈ। ਕੋਵਿਡ ਦੇ ਕੇਸਸ ਪੰਜਾਬ 'ਚ ਘੱਟ ਹੈ। ਸਿਰਫ ਮੈਂ ਬਾਰ-ਬਾਰ ਕਹਿੰਦਾ ਵੀ ਕੋਵਿਡ ਦਾ ਇਸ ਵੇਲੇ ਕੋਈ ਨਾ ਤਾਂ ਪ੍ਰੀਕੌਸ਼ਨ ਦੀ ਲੋੜ ਹੈ ਜ਼ਿਆਦਾ, ਨਾ ਘਬਰਾਉਣ ਦੀ ਲੋੜ ਹੈ। ਸਿਰਫ ਤੇ ਸਿਰਫ ਜਿਹੜੀਆਂ ਡੈਥਸ ਵੀ ਹੋਈਆਂ ਨਾ, ਜਿਹੜੇ ਇਮਿਊਨ ਕੰਪਰੋਮਾਈਜ਼ਡ ਹੈ, ਬਹੁਤ ਜ਼ਿਆਦਾ ਬਜ਼ੁਰਗ ਹੈ। ਇੱਕ ਤੀਜੀ ਡੈਥ ਵੀ ਹੋਈ ਜਿਹੜਾ ਬਿਆਸੀ ਸਾਲ ਦਾ ਬੰਦਾ ਸੀ। ਉਸ ਤੋਂ ਪਹਿਲਾਂ ਤਕਰੀਬਨ ਅੱਸੀ ਸਾਲ ਦੇ ਕਰੀਬ ਮਾਤਾ ਸੀ, ਬਹੁਤ ਜ਼ਿਆਦਾ ਓਬੈਸਿਟੀ ਸੀ, ਉਹਨਾਂ ਨੂੰ ਮੋਰਬਿਡ ਓਬੈਸਿਟੀ ਕਹਿੰਦੇ ਹਾਂ ਅਸੀਂ, ਸਾਹ ਦੀ ਬਿਮਾਰੀ ਸੀ। ਉਸ ਤੋਂ ਪਹਿਲਾਂ ਹੈਪੇਟਾਈਟਸ ਬੀ ਦਾ ਪੇਸ਼ੈਂਟ ਸੀ, ਇਹਨਾਂ ਨੂੰ ਵੀ ਦਿਲ ਦਾ ਦਿਲ ਦੇ ਰੋਗੀ ਸੀ, ਇਹ ਵੀ ਹੋਰ ਵੀ ਦੋ ਤਿੰਨ ਬਿਮਾਰੀਆਂ ਸੀ ਇਹਨਾਂ ਨੂੰ ਓਲਡ ਏਜ ਦੇ ਵਿੱਚ। ਉਹਨਾਂ ਨੂੰ ਧਿਆਨ ਰੱਖਣ ਦੀ ਲੋੜ ਹੈ, ਉਹ ਭੀੜ ਭੜੱਕੇ ਵਾਲੀ ਜਗ੍ਹਾ 'ਤੇ ਨਾ ਜਾਣ, ਘਰੇ ਰਹਿਣ, ਆਪਣੇ ਬਚਾਅ ਰੱਖਣ ਆਪਣਾ। ਕੋਵਿਡ ਜਿਹੜਾ ਹੈਗਾ ਪੁਰਾਣਾ ਵੇਰੀਐਂਟ ਹੈ, nothing to worry as of now. ਅਸੀਂ ਗਵਰਨਮੈਂਟ ਆਫ ਇੰਡੀਆ ਦੀਆਂ, ਡਬਲਯੂ ਐਚ ਓ ਦੀਆਂ ਸਾਰੀਆਂ ਗਾਈਡਲਾਈਨਸ ਫੋਲੋ ਕਰ ਰਹੇ ਹਾਂ। ਸਾਡੇ ਕੋਲ ਤਿਆਰੀ ਪੂਰੀ ਹੈ ਜੀ। ਸਾਡੇ ਕੋਲੇ ਬੈੱਡ ਸੱਤ ਹਜ਼ਾਰ ਤੋਂ ਵੱਧ ਬੈੱਡਸ ਹੈ, ਦਵਾਈਆਂ, ਵੈਂਟੀਲੇਟਰ, ਟ੍ਰੇਨਡ ਸਟਾਫ ਹੈ, ਨਥਿੰਗ ਟੂ ਵਰੀ।